ਤੁਸੀਂ ਕਿਸੇ ਵੀ ਮੀਡੀਆ ਕਰਮੀ ਨੇ ਉਹ ਵੀਡੀਓ ਵੇਖੀ ਆ ਜਿੱਥੇ ਉਹ ਕੁੜੀ ਥੱਪੜ ਮਾਰਦੀ ਹੋਵੇ? ਅੱਜ ਤੱਕ ਕਿਸੇ ਨੇ ਨਹੀਂ ਦੇਖੀ। ਤੇ ਥੱਪੜ ਮਾਰਦਾ ਥੱਪੜ ਮਾਰਦਾ ਬਿਨਾਂ ਗੱਲ ਤੋਂ ਚਲਾਤੀ ਗੱਲ। ਹਰਜੀਤ ਗਰੇਵਾਲ ਨੇ ਗੱਲ ਮੰਨੀ ਹੈ ਕਿ ਇਹ ਜਿਹੜੀ ਘਟਨਾ ਹੋਈ ਹੈ, ਇਹ ਜਦੋਂ ਚੈਕਿੰਗ ਹੋਣ ਲੱਗੀ ਮੋਬਾਈਲ ਤੇ ਪਰਸ ਨੂੰ ਲੈ ਕੇ ਹੋਈ ਹੈ। ਅਗਰ ਮੋਬਾਈਲ ਤੇ ਪਰਸ ਉਹਨਾਂ ਦੀ ਇੱਕ ਇੱਕ ਪ੍ਰੋਟੋਕੋਲ ਆ, ਉਹ ਨਹੀਂ ਜਾਣ ਦੇਣਗੇ ਸਾਡੇ ਹੱਥ 'ਚ। ਉਹ ਕਹਿੰਦੇ ਇਹਨੂੰ ਵੱਖਰੇ ਤੌਰ ਦੇ ਉੱਤੇ ਟੋਕਰੀ 'ਚ ਰੱਖੋ ਤੇ ਉੱਥੇ ਆਪਦਾ ਤੁਹਾਡਾ ਚਲਿਆ ਜਾਊਗਾ। ਇਹਦੀ ਵੱਖਰੀ ਚੈਕਿੰਗ ਹੋਈ, ਤੁਹਾਡੀ ਵੱਖਰੀ ਚੈਕਿੰਗ ਹੋ ਜਾਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਕਿਸਾਨ ਭਵਨ। ਕੰਗਨਾ ਰਣੌਤ ਹਰ ਵਾਰ ਕੋਈ ਨਾ ਕੋਈ ਵਿਵਾਦ ਨਵਾਂ ਖੜਾ ਕਰਦੀ ਹੈ। ਹਾਲਾਂਕਿ ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕੁਲਵਿੰਦਰ ਕੌਰ ਦੀ, ਕੰਗਨਾ ਰਣੌਤ ਦਾ ਜਿਹੜਾ ਇਸ਼ੂ ਖੜਾ ਹੋਇਆ, ਉਹਦੋਂ ਲੈ ਕੇ ਕਿਸਾਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ। ਆਓ ਆਪਾਂ ਗੱਲਬਾਤ, ਖਾਸ ਗੱਲਬਾਤ ਕਰਦੇ ਹਾਂ ਜਗਜੀਤ ਸਿੰਘ ਧੋਲੇਵਾਲ ਧੱਲੇਵਾਲ ਜੀ ਨਾਲ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਸਰ, ਕੱਲ੍ਹ ਦੀ ਵੀਡੀਓ ਇੰਨੀ ਵਾਇਰਲ ਹੋ ਚੁੱਕੀ ਹੈ all over the India, all over the world ਕਹਿ ਲਓ, ਬਾਹਰ ਦੇ ਮੁਲਕਾਂ ਤੱਕ ਉਹ ਵੀਡੀਓ ਪਹੁੰਚ ਚੁੱਕੀ ਹੈ ਕੁਲਵਿੰਦਰ ਕੌਰ ਦੀ। ਤੁਸੀਂ ਵੀ ਉਹਦੇ ਸਮਰਥਨ ਦੇ ਅੱਗੇ ਆਏ ਹੋ। ਸਰ, ਤੁਹਾਨੂੰ ਕੀ ਲੱਗਦਾ ਇਸ 'ਚ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਚਪੇੜ ਮਾਰਨ ਤੋਂ ਬਾਅਦ ਕੰਗਨਾ ਦੇ, ਕੰਗਨਾ ਜੀ ਨੇ, ਕਿ ਇਹ ਸਭ ਜਿਹੜੀ ਸਾਜ਼ਿਸ਼ ਹੈ ਆਤੰਕਵਾਦੀ ਪੰਜਾਬ 'ਚ ਜੋ ਚੱਲ ਰਿਹਾ ਉਹ ਕਰ ਰਹੇ ਹੈ, ਤੇ ਤੁਹਾਨੂੰ ਕੀ ਲੱਗਦਾ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ, ਤੁਸੀਂ ਕਿਸੇ ਵੀ ਮੀਡੀਆ ਕਰਮੀ ਨੇ ਉਹ ਵੀਡੀਓ ਵੇਖੀ ਆ ਜਿੱਥੇ ਉਹ ਕੁੜੀ ਥੱਪੜ ਮਾਰਦੀ ਹੋਵੇ? ਅੱਜ ਤੱਕ ਕਿਸੇ ਨੇ ਨਹੀਂ ਦੇਖੀ। ਤੇ ਥੱਪੜ ਮਾਰਦਾ ਥੱਪੜ ਮਾਰਦਾ ਬਿਨਾਂ ਗੱਲ ਤੋਂ ਚਲਾਤੀ ਗੱਲ। ਇਹਦਾ ਕੀ ਮਤਲਬ ਹੈ? ਦੂਜੀ ਜਿਹੜੀ ਗੱਲ ਹੈ ਕਿ ਜਿਹੜੀ ਘਟਨਾ ਉੱਥੇ ਵਾਪਰੀ, ਮੇਰੇ ਨਾਲ ਇੱਕ ਕਿਸੇ ਟੀਵੀ ਚੈਨਲ ਦੇ ਉੱਤੇ ਗੱਲਬਾਤ ਹੋਈ ਹੈ ਜਦੋਂ, ਉਸ ਵੇਲੇ ਉਹਨੇ ਹਰਜੀਤ ਗਰੇਵਾਲ ਨੇ ਗੱਲ ਮੰਨੀ ਹੈ ਕਿ ਇਹ ਜਿਹੜੀ ਘਟਨਾ ਹੋਈ ਹੈ, ਇਹ ਜਦੋਂ ਚੈਕਿੰਗ ਹੋਣ ਲੱਗੀ ਮੋਬਾਈਲ ਤੇ ਪਰਸ ਨੂੰ ਲੈ ਕੇ ਹੋਈ ਹੈ। ਅਗਰ ਮੋਬਾਈਲ ਤੇ ਪਰਸ ਉਹਨਾਂ ਦੀ ਇੱਕ ਇੱਕ ਪ੍ਰੋਟੋਕੋਲ ਆ, ਉਹ ਨਹੀਂ ਜਾਣ ਦੇਣਗੇ ਸਾਡੇ ਹੱਥ 'ਚ। ਉਹ ਕਹਿੰਦੇ ਇਹਨੂੰ ਵੱਖਰੇ ਤੌਰ ਦੇ ਉੱਤੇ ਟੋਕਰੀ 'ਚ ਰੱਖੋ ਤੇ ਉੱਥੇ ਆਪਦਾ ਤੁਹਾਡਾ ਚਲਿਆ ਜਾਊਗਾ। ਇਹਦੀ ਵੱਖਰੀ ਚੈਕਿੰਗ ਹੋਈ, ਤੁਹਾਡੀ ਵੱਖਰੀ ਚੈਕਿੰਗ ਹੋ ਜਾਏਗੀ। ਅਗਰ ਉਹ ਚੈਕਿੰਗ ਕਰਨੀ ਚਾਹੁੰਦੇ ਨੇ, ਤੂੰ ਕਿਉਂ ਨਹੀਂ ਚੈਕਿੰਗ ਕਰਵਾ ਰਹੇ? ਆਪਾਂ ਉਹਨਾਂ ਨਾਲ ਡਿਸਪਿਊਟ ਕੀਤਾ। ਇਹ ਆਪਾਂ ਨੂੰ ਪਤਾ ਹੈ ਕਿ ਬੀਬੀ ਕੰਗਨਾ ਰਣੌਤ ਦਾ ਸੁਭਾਅ, ਨੇਚਰ ਕਿਹੋ ਜਿਹਾ। ਇੱਕ ਤਾਂ ਮੈਂ ਕਹੂੰਗਾ ਇੱਕ ਕਹਾਵਤ ਹੈ ਕਿ ਕਰੇਲਾ ਵੀ ਨਿੰਮ ਤੇ ਚੜ੍ਹ ਗਿਆ, ਉਹ ਗੱਲ ਬਣੀ ਹੈ। ਇੱਕ ਤਾਂ ਪਹਿਲਾਂ ਹੀ ਉਹੋ ਜਿਹੀ ਵਿਵਾਦਿਤ ਬਿਆਨ ਰੋਜ਼ ਦਿੰਦੀ ਸੀ, ਰਹਿੰਦੀ ਕਸਰ ਉਹਨੂੰ ਐਮਪੀ ਬਣਾ ਦਿੱਤਾ ਗਿਆ। ਹੁਣ ਤਾਂ ਉਹ ਉਹਦਾ ਉਹਦਾ ਜਿਹੜਾ ਉਹ ਅਹੰਕਾਰ, ਉਹ ਈਗੋ, ਉਹ ਸੱਤਵੇਂ ਅਸਮਾਨ ਤੇ ਚੁ ਪਹੁੰਚੀ ਹੋਏਗੀ। ਉਹ ਫਿਰ ਕਿਉਂ ਉਹ ਵੀਆਈਪੀ ਟਰੀਟਮੈਂਟ ਮੰਗਦੀ ਆ ਕਿ ਮੈਂ ਕਿਉਂ ਕਿਉਂ ਚੈੱਕ ਕਰਾਵਾਂ? ਤੋ ਜੋ ਹਰਜੀਤ ਗਰੇਵਾਲ ਜੀ ਦੇ ਬਿਆਨ ਚੋਂ ਨਿਕਲਿਆ, ਉਹ ਚੋਂ ਮੈਨੂੰ ਆਹੀ ਲੱਗਿਆ। ਅਗਰ ਇਹ ਹੈ ਤਾਂ ਉਹ ਲੜਕੀ ਤਾਂ ਆਪਦੀ ਡਿਊਟੀ ਨਿਭਾ ਰਹੀ ਹੈ। ਡਿਊਟੀ ਨਿਭਾਉਂਦੀ ਉਸ ਲੜਕੀ ਨੂੰ ਤੁਸੀਂ ਆਪਦੀ ਡਿਊਟੀ ਨਿਭਾਉਣ ਦੇ ਵਿੱਚ ਸਹਿਯੋਗ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਤੁਸੀਂ ਐਮਪੀ ਹੋ ਹੁਣ। ਤੁਸੀਂ ਨਿਯਮ, ਤੁਸੀਂ ਕਾਨੂੰਨ ਨੂੰ ਲਾਗੂ ਕਰਵਾਉਣਾ ਹੈ, ਲੋਕਾਂ ਤੋਂ ਪਹਿਲਾਂ ਆਪ ਤੋਂ ਸ਼ੁਰੂ ਕਰਨਾ ਪਏਗਾ।
ਜਿਹੜੀ ਆਪਾਂ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਚੈਕਿੰਗ ਦੇ ਦੌਰਾਨ ਕੁਝ ਕੀਤਾ, ਜਿਹੜੀ ਆਪਾਂ ਵੀਡੀਓ ਦਾ ਕਲਿੱਪ ਵੀ ਦੇਖ ਰਹੇ ਹਾਂ ਕਿ ਉੱਥੇ ਕੁਲਵਿੰਦਰ ਕੌਰ ਜੀ ਵੀ ਕਹਿ ਰਹੇ ਆ ਕਿ ਸਾਡੇ ਕਿਸਾਨਾਂ ਬਾਰੇ ਗਲਤ ਬੋਲੀ ਕੰਗਨਾ ਰਣੌਤ ਅਤੇ ਟਕੇ ਟਕੇ ਦੇ ਸੌ ਰੁਪਏ ਦੀ ਵਿ- ਵਿਕਦੀਆਂ, ਉੱਥੇ ਮੇਰੀ ਮਾਂ ਵੀ ਬੈਠੀ ਸੀ ਧਰਨੇ ਦੇ ਵਿੱਚ, ਇਹਨੇ ਗੁੱਸਾ ਮੈਨੂੰ ਮਤਲਬ ਬੇਸਿਕਲੀ ਕੰਗਨਾ ਰਣੌਤ ਨੇ ਦਵਾਇਆ ਗਿਆ ਹੈ, ਅਤੇ ਉਸ ਚੀਜ਼ ਦੇ ਬਾਰੇ ਕੀ?
ਮੈਂ ਦੱਸਦਾ, ਉਹ ਕੁੜੀ ਇਹ ਕਹਿੰਦੀ ਹੈ ਕਿ ਇਹਨੇ ਉਦੋਂ ਚੱਲਦੇ ਕਿਸਾਨ ਅੰਦੋਲਨ ਤੇ ਵੀ ਆਹ ਗੱਲ ਆਖੀ ਸੀ। ਸਮਝ ਲੱਗਦੀ ਹੈ ਗੱਲ ਦੀ? ਜਿਹੜਾ ਵੀ ਸ਼ਬਦ ਹੈ ਤੇ ਉਦੋਂ ਚੱਲਦੇ ਕਿਸਾਨ ਅੰਦੋਲਨ ਤੇ ਵੀ ਆਹ ਗੱਲ ਆਖੀ ਸੀ, ਇਹਦਾ ਮਤਲਬ ਹੁਣ ਇੱਕ ਗੱਲ ਹੋਰ ਵਾਪਰੀ ਹੈ, ਹੁਣ ਕੋਈ ਹੋਰ ਇਨਸੀਡੈਂਟ ਵਾਪਰਿਆ ਹੈ, ਉਹਨੂੰ ਵੀ ਸ਼ਬਦ ਦੇ ਨਾਲ ਉਹਨੂੰ ਤਾਂ ਜੋੜਿਆ ਗਿਆ ਹੈ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਉੱਥੇ ਘਟਨਾ ਅਲੱਗ ਹੋਈ ਹੈ। ਇਹ ਉਹਦੇ 'ਚ ਉਸ ਲੜਕੀ ਨੇ ਉਹਨੂੰ ਸ਼ਬਦ ਵਰਤੇ ਨੇ ਕਿ ਉੱਥੇ ਵੀ ਇਹ ਉਦੋਂ ਵੀ ਇਹਨੇ ਕਿਹਾ ਸੀ, ਉਦੋਂ ਮੇਰਾ ਪਰਿਵਾਰ ਵੀ ਉੱਥੇ ਬੈਠਾ ਸੀ, ਅਸੀਂ ਸੁਣਿਆ ਆਪਦੇ ਸਕਨੀ। ਸੋ ਮੈਨੂੰ ਲੱਗਦਾ ਕਿ ਇਹ ਇਨਵੈਸਟੀਗੇਸ਼ਨ ਦੇ ਪਾਰਟ ਨੇ, ਆਉਣ ਵਾਲੇ ਦਿਨਾਂ 'ਚ ਇਨਵੈਸਟੀਗੇਸ਼ਨ ਹੋਏਗੀ। ਅਸੀਂ ਉਮੀਦ ਕਰਦੇ ਹਾਂ, ਅਸੀਂ ਅੱਜ ਅਧਿਕਾਰੀਆਂ ਨੂੰ ਮਿਲੇ ਹਾਂ, ਡੀਜੀਪੀ ਨੂੰ ਮਿਲ ਕੇ ਆਏ ਹਾਂ। ਅਸੀਂ ਉਹਨੂੰ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਬੇਇਨਸਾਫੀ ਇਸ ਲੜਕੀ ਦੇ ਨਾਲ ਬਰਦਾਸ਼ਤ ਤਾਂ ਨਹੀਂ ਕਰਾਂਗੇ, ਬਿਲਕੁਲ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਉਹ ਤੁਸੀਂ ਕਰੋ। ਅਸੀਂ ਤਾਂ ਉਹ ਵੀ ਕਿਹਾ ਉਹਨਾਂ ਨੂੰ ਕਿ ਦੇਖੋ, ਉਸ ਡਿਊਟੀ ਨਿਭਾ ਰਹੀ ਲੜਕੀ ਨੂੰ ਡਿਊਟੀ ਕੰਮ ਕਰਦੀਆਂ ਨੂੰ ਕੋਆਪਰੇਟ ਨਾ ਕਰਨਾ, ਉਹ ਵੀ ਇੱਕ ਜੁਰਮ ਹੈ। ਉਸ ਜੁਰਮ ਦੇ ਆਧਾਰ ਦੇ ਉੱਤੇ ਕੰਗਨਾ ਰਣੌਤ ਦੇ ਖਿਲਾਫ ਕਿਉਂ ਨਹੀਂ ਮੁਕੱਦਮਾ ਦਰਜ ਹੁੰਦਾ? ਇੰਨਾ ਹੀ ਨਹੀਂ, ਉਹਨੇ ਉਹ ਤੋਂ ਬਾਅਦ ਕਿਹਾ ਕਿ ਇਹ ਆਤੰਕਵਾਦ ਫੈਲ ਰਿਹਾ ਪੰਜਾਬ 'ਚ। ਪੰਜਾਬ 'ਚ ਤਾਂ ਕਿਤੇ ਕੋਈ ਆਤੰਕਵਾਦ ਨਹੀਂ, ਪੰਜਾਬ ਤਾਂ ਬੜਾ ਸ਼ਾਂਤ ਮਾਹੌਲ ਹੈ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਆਰਾਮ ਨਾਲ ਮਤਲਬ ਵਧੀਆ ਵਸਦੇ ਆ, ਇੱਕ ਦੂਜੇ ਦੇ ਪੂਰਕ ਨੇ, ਇੱਕ ਦੂਜੇ ਦੇ ਸਹਿਯੋਗੀ ਨੇ, ਇੱਕ ਦੂਜੇ ਦੇ ਦੁੱਖ ਸੁੱਖ 'ਚ ਕੰਮ ਆਉਂਦੇ ਨੇ। ਆਤੰਕਵਾਦੀ ਤਾਂ ਉੱਥੇ ਨੇ, ਜਾਂ ਇਹ ਕਹਿ ਲਈਏ ਉਗਰਵਾਦ ਉੱਥੇ ਹੈ ਜਿੱਥੇ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ। ਆਤੰਕਵਾਦ ਉੱਥੇ ਹੈ ਜਿੱਥੇ ਨੂੰਹ ਵਰਗੇ ਸ਼ਹਿਰਾਂ 'ਚ ਤੁਹਾਡੇ ਗੁੰਡਿਆਂ ਨੇ ਆ ਕੇ ਲਲਕਾਰ ਕੇ ਲੋਕ ਇੱਕ ਕਮਿਊਨਿਟੀ ਦੇ ਲੋਕਾਂ ਨੂੰ ਕਿਹਾ ਕਿ ਤੁਹਾਡਾ ਦਮਾਦ ਆ ਰਿਹਾ ਹੈ, ਉਦੋਂ ਤੁਸੀਂ ਬੋਲੇ ਨਹੀਂ। ਆਤੰਕਵਾਦ ਉਹ ਸੀ ਕਿ ਮਣੀਪੁਰ ਦੇ ਵਿੱਚ ਇੱਕ ਔਰਤਾਂ ਨੂੰ ਨੰਗਿਆਂ ਕਰਕੇ ਇਹ ਮਤਲਬ ਸੜਕਾਂ ਤੇ ਘੁਮਾਇਆ ਗਿਆ, ਉਹਨਾਂ ਦੀ ਇੱਜ਼ਤ ਨਿਲਾਮ ਕੀਤੀ ਗਈ, ਉਹ ਸੀ ਆਤੰਕਵਾਦ। ਉੱਥੇ ਤੁਸੀਂ ਬੋਲੇ ਨਹੀਂ। ਉੱਥੇ ਕਿਉਂ ਨਹੀਂ ਬੋਲੇ ਕੰਗਨਾ ਰਣੌਤ? ਕੰਗਨਾ ਰਣੌਤ ਨੂੰ ਉਸ ਵੇਲੇ ਇਹਦੇ ਤੇ ਬੋਲਣਾ ਚਾਹੀਦਾ ਸੀ। ਅੱਜ ਅੱਜ ਮਤਲਬ ਉਹ ਸਾਰਾ ਕੁਝ ਤਾਂ ਠੀਕ ਹੈ, ਜੇ ਅਗਰ ਇਹ ਲੜਕੀ ਨੇ ਸਵਾਲ ਕਰ ਲਿਆ, ਉਹਨੇ ਉਹਨੇ ਪੁੱਛ ਲਿਆ ਵੀ ਤੂੰ ਆਪਦਾ ਪਰਸ ਵਿਖਾ, ਤਾਂ ਫਿਰ ਉਹਦੇ ਤੋਂ ਮਤਲਬ ਇਹ ਗੱਲ ਕਰਨੀ ਮੈਨੂੰ ਲੱਗਦਾ ਉਚਿਤ ਨਹੀਂ ਹੈ। ਔਰ ਮੈਂ ਅਸੀਂ ਮੰਗ ਕੀਤੀ ਹੈ ਕਿ ਉਸ ਲੜਕੀ ਦੇ ਖਿਲਾਫ ਕਾਰਵਾਈ ਹੋਣ ਦੀ ਬਜਾਏ ਇਹ ਇਹ ਇਹਦਾ ਕੰਗਨਾ ਰਣੌਤ ਨੂੰ ਵੀ ਇਸ ਇਨਵੈਸਟੀਗੇਸ਼ਨ ਦੇ ਘੇਰੇ 'ਚ ਲਿਆ ਕੇ ਉਹਦੇ 'ਤੇ ਮੁਕੱਦਮਾ ਦਰਜ ਹੋਣਾ ਚਾਹੀਦਾ।
ਸਰ, ਇੱਕ ਗੱਲ ਸਮਝ ਨਹੀਂ ਆਉਂਦੀ, ਹਰੇਕ ਵਾਰੀ ਕਿਸਾਨਾਂ ਨੂੰ ਆਤੰਕਵਾਦੀ ਜਾਂ ਖਾਲਿਸਤਾਨੀਆਂ ਨਾਲ ਕਿਉਂ ਜੋੜ ਦਿੱਤਾ ਜਾਂਦਾ ਹੈ, ਕੋਈ ਵੀ ਵਿਵਾਦ ਜਦੋਂ ਪੰਜਾਬ ਦੇ ਵਿੱਚ ਹੁੰਦਾ?
ਨਹੀਂ, ਪੰਜਾਬ 'ਚ ਨਹੀਂ ਹੁੰਦਾ, ਪੂਰੇ ਦੇਸ਼ 'ਚ। ਪੰਜਾਬ ਵਾਲਿਆਂ ਨੂੰ ਖਾਲਿਸਤਾਨੀਆਂ ਨਾਲ ਜੋੜਨਾ ਬੜਾ ਆਸਾਨ ਆ, ਕਿਉਂਕਿ ਅਸੀਂ ਪੱਗਧਾਰੀ ਹਾਂ, ਕੇਸਾਧਾਰੀ ਹਾਂ, ਇਸ ਵਾਸਤੇ ਸਾਨੂੰ ਜਿੱਧਰ ਨੂੰ ਮਰਜ਼ੀ ਮਤਲਬ ਜੋ ਮਰਜ਼ੀ ਕਹਿ ਦੇਣਾ। ਪਰ ਕਿਸਾਨ ਅਸਲ ਬੁਖਲਾਹਟ ਇਸ ਗੱਲ ਦੀ ਹੈ ਕਿ ਜਿਹੜਾ ਕਿਸਾਨ ਅੰਦੋਲਨ ਹੋਇਆ, ਜੇਕਰ ਭਾਜਪਾ ਨੂੰ ਬੈਕਫੁੱਟ ਤੇ ਲੈ ਕੇ ਗਿਆ, ਉਹ ਕਿਸਾਨ ਅੰਦੋਲਨ ਲੈ ਕੇ ਗਿਆ। ਪਿਛਲੇ ਸਮੇਂ ਦੇ ਵਿੱਚ ਭਾਜਪਾ ਦੀਆਂ ਤਿੰਨ ਸੌ ਤਿੰਨ ਸੀਟਾਂ ਹੈ ਐਤਕੀ, ਔਰ ਉਹ ਸਪਸ਼ਟ ਬਹੁਮਤ ਨੇ ਕੰਗਨਾ ਰਣੌਤ ਵਰਗੀਆਂ ਦਾ ਹੌਸਲਾ ਕਿੰਨਾ ਮਤਲਬ ਵਧਾਇਆ। ਦੇਸ਼ ਦੇ ਅੰਦਰ ਪੋਲਰਾਈਜੇਸ਼ਨ ਖੁੱਲ੍ਹ ਕੇ ਕਰਨ ਦਾ ਕੋਸ਼ਿਸ਼ ਹੋਈ, ਇੱਕ ਕਮਿਊਨਿਟੀ ਵੱਲੋਂ ਦੂਸਰੀ ਕਮਿਊਨਿਟੀ ਨੂੰ ਦਬਾਉਣ ਦਾ ਪੂਰਾ ਕੋਸ਼ਿਸ਼ ਹੋਈ, ਇਹ ਸਾਰਾ ਕੁਝ ਆਪਾਂ ਦੇਖਿਆ। ਧਰਮ ਦੇ ਆਧਾਰ ਤੇ ਰਾਜਨੀਤੀ ਹੋਈ, ਲੇਕਿਨ ਕਿਸਾਨ ਅੰਦੋਲਨ ਨੇ ਅੱਜ ਇਹਨਾਂ ਨੂੰ ਉਸ ਹੰਕਾਰੀ ਰਾਜਨੀਤੀ ਚੋਂ ਕੱਢ ਕੇ ਇੱਕ ਨਿਮਾਣੀ ਰਾਜਨੀਤੀ ਦੇ ਵਿੱਚ ਲੈ ਕੇ ਆਂਦਾ ਹੈ, ਤਾਂ ਕਿ ਜਿਹੜੀ ਉਹ ਮੋਦੀ ਦੀ ਹੈਂਕੜਬਾਜ਼ੀ ਸੀ ਉਹ ਨਿਕਲ ਚੁੱਕੀ ਹੈ। ਅੱਜ ਫਰੋਡ ਫੌੜੀਆਂ ਤੇ ਸਰਕਾਰ ਬਣਨ ਜਾ ਰਹੀ ਹੈ, ਔਰ ਉਹ ਫੌੜੀਆਂ ਫਿਰ ਮਤਲਬ ਮੈਨੂੰ ਲੱਗਦਾ ਕਿ ਉਹ ਜਿਹੜੀ ਜਿਹੜੀ ਇਹਨਾਂ ਨੇ ਰਾ ਧਾਰਮਿਕ ਮੁੱਦੇ ਭੜਕਾ ਕੇ ਰਾਜਨੀਤੀ ਕਰਦੇ, ਪੋਲਰਾਈਜੇਸ਼ਨ ਦੀ ਜਿਹੜੀ ਰਾਜਨੀਤੀ ਕਰਦੇ, ਉਹ ਹੁਣ ਨਹੀਂ ਹੋ ਪਾਏਗੀ।
ਸਰ, ਬੀਜੇਪੀ ਦੁਆਰਾ ਇੱਕ ਹੋਰ ਗੱਲ ਕਹੀ ਕਹੀ ਗਈ ਹੈ, ਜਿੱਦਾਂ ਬਿੱਟੂ ਜੀ ਨੇ ਵੀ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਨਾ ਚੁਣ ਕੇ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਪੰਜਾਬ ਹੋਰ ਪਿੱਛੇ ਚਲੇ ਗਿਆ।
ਚਲੋ ਇਹ ਉਹਦੀ ਸਮਝ ਹੋਏਗੀ, ਲੇਕਿਨ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਦੇਸ਼ ਬਚਾ ਲਿਆ। ਇਸ ਦੇਸ਼ ਦੇ ਅੰਦਰ ਹਰ ਅਫਸਰ, ਹਰ ਪੋਲੀਟੀਸ਼ਨ, ਹਰ ਵਿਅਕਤੀ, ਸਾਡੇ ਗਾਇਕ, ਸਾਡੇ ਬੁੱਧੀਜੀਵੀ ਬੋਲਣ ਨੂੰ ਤਿਆਰ ਨਹੀਂ ਸੀ ਈਡੀ ਤੋਂ ਡਰਦੇ, ਔਰ ਉਹਦੇ ਤੇ ਜੇਕਰ ਅੱਜ ਇਹਨਾਂ ਨੂੰ ਬਹੁ ਗਿਣਤੀ ਸਪਸ਼ਟ ਬਹੁਮਤ ਤੋਂ ਘਟਾ ਕੇ ਅਸੀਂ ਇਸ ਪੋਜੀਸ਼ਨ 'ਚ ਲੈ ਕੇ ਆਏ ਹਾਂ, ਤਾਂ ਇਹਦਾ ਮਤਲਬ ਇਹ ਹੈ ਕਿ ਇਸ ਅੰਦੋਲਨ ਨੇ ਮੁੜ ਦੁਬਾਰਾ ਦੇਸ਼ ਨੂੰ ਇੱਕ ਵਧੀਆ ਰਾਜ ਪ੍ਰਬੰਧ ਦੇਣ ਵਾਲੇ ਪਾਸੇ ਨੂੰ ਇੱਕ ਸਟੈਪ ਚੁੱਕਿਆ ਗਿਆ।
ਅਖੀਰ 'ਤੇ ਕੰਗਨਾ ਜੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿ
ਦੇਖੋ, ਕੰਗਣਾ ਨੂੰ ਮੈਂ ਕੀ ਮੈਸੇਜ ਦੇਣਾ ਚਾਹੁੰਦਾ, ਮੈਂ ਤਾਂ ਕੋਈ ਕੰਗਣਾ ਨੂੰ ਮੈਸੇਜ ਨਹੀਂ ਦੇਣਾ ਚਾਹੁੰਦਾ। ਇਹ ਕਹੂੰਗਾ ਕਿ ਉਹ ਲੜਕੀ ਨੂੰ ਆਪਦੀ ਜ਼ੁਬਾਨ ਤੇ ਕੰਟਰੋਲ ਕਰਨਾ ਚਾਹੀਦਾ।